ਵੀ ਨਾਲ ਖੜੇ ਸੀ। ਔਰ ਦੇਖੋ ਕਿੰਡੀ ਵੱਡੀ ਉਹਦੀ ਹਿੰਮਤ ਹੈ। ਉਹ ਜੇਲ੍ਹ 'ਚ ਕਿੰਨਾ ਕੁ ਵੱਡਾ ਬਦਮਾਸ਼ ਬਣ ਕੇ ਰਹਿ ਰਿਹਾ ਹੈ। ਜਿਹੜੇ ਆਲਰੇਡੀ ਜੇਲ੍ਹਾਂ ਚੋਂ ਕੋਈ ਕਹੀ ਦੇਖੋ ਕਾਨੂੰਨ ਸਭ ਲਈ ਇੱਕ ਹੈ। ਕੋਈ ਪੁਲਿਸ ਮੁਲਾਜ਼ਮ ਨੇ ਕਿਸੇ ਨੇ ਕੋਈ ਗਲਤੀ ਕੀਤੀ ਉਹ ਵੀ ਚਲੋ ਜੇਲ੍ਹ 'ਚ ਕੋਈ ਸਜ਼ਾ ਹੋਣੀ ਹੈ। ਚਲੋ ਮੈਨੂੰ ਨਹੀਂ ਪਤਾ ਕਿਸ ਬੇਸ ਤੇ ਉਹ ਅੰਦਰ ਸੀਗੇ। ਪਿੱਛੇ ਜੇ ਤੁਹਾਨੂੰ ਪਤਾ ਪਟੋਲਪਮ ਨਾਲ ਵੀ ਅਟੈਕ ਹੋਇਆ ਮੇਰੇ ਘਰ ਦੇ ਬਾਹਰ ਹੋਇਆ ਸੀ ਜਦੀ ਜ਼ਿੰਮੇਵਾਰੀ ਪੱਬਰ ਖਾਲਸਾ ਇੰਟਰਨੈਸ਼ਨਲ ਅਧਵਾਤ ਸੰਗਠਨ ਨੇ ਲਈ ਸੀ। ਇਹ ਇਹੋ ਜਿਹੜੇ ਅਤਵਾਦੀ ਨੇ ਇਹਨਾਂ ਨੂੰ ਪੰਜਾਬ ਤੋਂ ਬਾਹਰ ਸ਼ਿਫਟ ਕੀਤਾ ਜਾਵੇ ਇਹਨਾਂ ਨੂੰ ਪੰਜਾਬ ਦੀਆਂ ਜੇਲਾਂ 'ਚ ਰੱਖਣ ਦਾ ਮਤਲਬ ਹੀ ਕੋਈ ਨਹੀਂ ਉਹ ਕਹਿੰਦੇ ਨੇ ਸਾਡੀ ਗੈਂਗਵਾਰ ਉੱਥੇ ਬਣਦੀ ਹੈ ਜੇਲਾਂ ਤੋਂ ਤਾਂ ਇਹਨਾਂ ਨੂੰ ਡਰੀ ਨਹੀਂ ਹੈਗਾ ਇਹ ਤਾਂ ਕਹਿੰਦੇ ਜੇਲਾਂ 'ਚ ਅਸੀਂ ਰਾਜੇ ਆ ਦੇਖੋ ਉਹਨੇ ਪੁਲਿਸ ਮੁਲਾਜ਼ਮ ਨਹੀਂ ਛੱਡੇ ਸੰਦੀਪ ਅਤਵਾਦੀ ਨੇ ਦੇਖੋ ਸੋ ਗੱਲ ਕੀ ਹੈ ਵੀ ਇਹਨਾਂ ਦੇ ਹੌਸਲੇ ਇੰਨੇ ਕੁ بلند ਹੋ ਗਏ ਹੁਣ ਉਹ ਸ਼ਰੀਆਮ ਕਹਿ ਰਹੇ ਨੇ ਵੀ ਤੈਨੂੰ ਗੋਲੀਆਂ ਮਾਰਨੀਆਂ ਤੈਨੂੰ ਹੁਣ ਕਰੋ ਕਰਾਂ ਚ ਵੜ ਵੜ ਮਾਰਾਂਗੇ ਤੇਰੀ ਗੱਡੀ ਤੇ ਅਟੈਕ ਕਰਨੇ ਮਿਸਲਾ ਤੱਕ ਪੁਲਿਸ ਨੇ ਲਿਖਿਆ ਹੋਇਆ ਮੈਨੂੰ ਤਾਂ ਰੋਜ਼ ਧਮਕੀਆਂ ਲੋਕਲਸ ਨੰਬਰ ਤੋਂ ਆਈ ਡੀ ਜਿਹੜੀਆਂ ਇਹ ਤਾਂ ਨਾਰਮਲੀ ਇਹਨਾਂ ਦੀ ਗੱਲ ਹੈ ਇਹ ਕੋਈ ਡਰਦੇ ਥੋੜੀ ਨਹੀਂ ਮੈਨੂੰ ਪਤਾ ਪ੍ਰਸ਼ਾਸਨ ਨੂੰ ਕਿਹੜਾ ਸਾਨੂੰ ਚੱਕਣਾ ਮੈਨੂੰ 10 15 ਸਾਲ ਹੋ ਗਏ ਸ਼ਿਵ ਸੈਨਾ ਹਿੰਦਸਿਕ ਸੰਗਤ ਵਿੰਗ ਦੇ ਵਿੱਚ ਸੇਵਾ ਕਰਦੇ ਆ ਸਨਾਤਨ ਦੇ ਕੰਮ ਕਰਦੇ ਆ ਅਤਵਾਦ ਦੇ ਖਿਲਾਫ ਖਾਲਿਸਤਾਨ ਦੇ ਖਿਲਾਫ ਮੈਨੂੰ ਇਹ ਮੈਂ ਸ਼ੁਰੂ ਤੋਂ ਆਵਾਜ਼ ਉਠਾਰੇ ਉਹਨਾਂ ਦੇ ਖਿਲਾਫ ਕਾਰਵਾਈਆਂ ਕਰਉਣਾ ਪਰਚੇ ਕਰਉਣਾ ਜੀ ਵੇ ਹਿੰਦੁਸਤਾਨ ਚ ਕਾਨੂੰਨ ਆਪਾਂ ਮੋਦੀ ਸਾਹਿਬ ਨੂੰ ਪਹਿਲਾਂ ਵੀ ਬੇਨਤੀ ਕਰਦੇ ਸੀ ਕਾਨੂੰਨ ਸਖਤ ਤੋਂ ਸਖਤ ਬਣਾਉਣੇ ਚਾਹੀਦੇ ਇੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਾਨੂੰਨ ਅਤੇ ਸਖਤ ਹੋਣੇ ਚਾਹੀਦੇ ਹੈ ਜੀ ਕੁਝ ਕੰਪਲੇਂਟਸ ਮੈਂ ਤਾਂ ਕਰ ਦਿੰਨਾ ਮੇਰਾ ਸਾਰਾ ਫੋਨ ਐਨਆਈਏ ਮਾਨਯੋਗ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਉਹ ਮੇਰਾ ਫੋਨ ਟ੍ਰੇਸ ਕਰ ਰਹੀ ਹੈ ਮੇਰੀ ਸਾਰਾ ਜੋ ਵੀ ਜਿਹੜੇ ਅੱਤਵਾਦੀ ਫੜੇ ਗਏ ਸੀ ਜਿਨ੍ਹਾਂ ਦੀ ਹੁਣ ਤੁਹਾਨੂੰ ਕਹਿ ਜਮਾਨਤਾ ਵੀ ਹੋ ਗਿਆ ਜਿਨ੍ਹਾਂ ਨੇ ਪਰੋਲ ਬੰਮਾ ਰਿਆ ਸੀ ਐਨਆਈਏ ਨੇ ਮੇਰੀ ਸਾਰੀ ਜਾਂਚ ਕੀਤੀ ਹੈ ਬਾਕੀ ਜਿੰਨੀ ਤੇ ਸਾਡੀ ਲਿਖੀ ਹੈ ਜਿੰਨੀ ਦੇ ਸਵਾਸ ਸਮਾਜ ਦੀ ਸੇਵਾ ਕਰਦੇ ਰਵਾਂਗੇ ਹੱਤਬਾਦ ਖਾਲਿਸਤਾਨ ਦੇ ਖਿਲਾਫ ਹਮੇਸ਼ਾ ਅਸੀਂ ਆਵਾਜ਼ ਆਪਣੀ ਬਲੰਦ ਕੀਤੀ ਹੈ ਉਹ ਕਰਦੇ ਰਵਾਂਗੇ ਅਸੀਂ ਇਹਨਾਂ ਇਹ ਗੰਨਾ ਤੋੜ ਨਹੀਂ ਡਰਦੇ ਸਨਤੋਂ ਦਾ ਕੰਮ ਅਸੀਂ ਕਰਦੇ ਰਵਾਂਗੇ ਰਿਆਸਤ نیوز ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ ਸੋ ਲਗਾਤਾਰ ਗੈਂਗਸਟਰ ਵੱਲੋਂ ਆਮ ਲੋਕਾਂ ਨੂੰ ਕੋਈ ਸੰਸਥਾ ਦੇ ਨਾਲ ਜੁੜਿਆ ਹੋਇਆ ਸਮਾਜ ਸੇਵਕ ਹੁਣ ਤੱਕ ਤਾਂ ਤੁਸੀਂ ਪਛੇ ਵੀ ਇੱਕ ਅਪਡੇਟ ਦੇਖੀ ਸਗੀ ਕਿ ਮੁਹਾਲੀ ਦੇ ਡੀਐਸਪੀ ਵਿਕਰਮਜੀਤ ਸਿੰਘ ਨੂੰ ਜਿਹੜੀ ਗਨ ਸ਼ਾਮਪੂਰੀਆ ਗੈਂਗਸਟਰ ਵੱਲੋਂ ਧਮਕੀ ਦਿੱਤੀ ਸੀ ਜਾਨੋਂ ਮਾਰਨ ਦੀ ਤਾਂ ਇਹ سلسلہ ਲਗਾਤਾਰ ਗੈਂਗਸਟਰ ਵੱਲੋਂ بڑھਿਆ ਹੋਇਆ ਹੈ ਧਮਕੀਆਂ ਦਾ سلسلہ ਉੱਥੇ ਹੀ ਸਨ ਨਾਲ ਸ਼ਿਵ ਸੇਨਾ ਹਿੰਦ ਸਿੱਖ ਸੰਗਤ ਵਿੰਗ ਦੇ ਪ੍ਰੈਜ਼ੀਡੈਂਟ ਹਰਕੀਰਤ ਸਿੰਘ ਖੁਰਾਨਾ ਰਹਿਣਗੇ ਮੌਜੂਦ ਜਿਨ੍ਹਾਂ ਨੂੰ ਹੁਣ ਫੇਸਬੁੱਕ ਤੇ ਪੋਸਟ ਜਿਹੜੀ ਇੱਕ ਦੇਖੀ ਆਪਾਂ ਜਿੱਤੇ ਇਹਨਾਂ ਦਾ 30 ਤਰੀਕ ਨੂੰ ਭੋਗ ਦੀ ਪੋਸਟ ਪਾਈ ਹੋਈ ਹੈ ਬੜੀ ਮਾੜੀ ਗੱਲ ਹੈ ਕਿ ਗੈਂਗਸਟਰਾਂ ਵੱਲੋਂ ਲਗਾਤਾਰ ਇਹਨਾਂ ਨੂੰ ਬਾਹਰੋਂ ਧਮਕੀਆਂ ਆndੀਆਂ ਨੇ ਥ੍ਰੈਟ ਕਾਲਸ ਆndੀਆਂ ਨੇ ਉਸ ਬਾਰੇ ਗੱਲਬਾਤ ਕਰਦੇ ਆ ਸਾਡੇ ਨਾਲ ਹਰਕੀਰਤ ਸਿੰਘ ਖੁਰਾਨਾ ਮੌਜੂਦ ਰਹਿਣਗੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਮੈਡਮ ਸਤਿ ਸ੍ਰੀ ਅਕਾਲ ਜੀ ਸਰ ਕੀ ਕਹਿਣਾ ਚਾਹੋਗੇ ਤੁਹਾਡੀ ਫੇਸਬੁੱਕ ਤੇ ਇੱਕ ਸਾਰੀ ਪੋਸਟ ਦੇਖਦੇ ਆ ਕੋਈ ਭੋਗ ਦੀ ਲਗਾ ਦਿੱਤੀ ਹੁਣ 30 ਸਤੰਬਰ ਨੂੰ ਭੋਗ ਦੀ ਫੋਟੋ ਲਗਾਈ ਹੋਈ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਦੋਂ ਤੋਂ ਸਿਲਸਲਾ ਲਗਾਤਾਰ ਚੱਲ ਰਿਹਾ ਹੈ ਦੇਖੋ ਜੀ ਮੈਨੂੰ 10-15 ਸਾਲ ਹੋ ਗਏ ਸ਼ਿਵ ਸੈਨਾ ਹਿੰਦਸਿਕ ਸੰਗਤ ਵਿੰਗ ਵਿੱਚ ਸੇਵਾ ਕਰਦੇ ਆ ਸਨਾਤਨ ਦੇ ਕੰਮ ਕਰਦੇ ਆ ਅਤਵਾਦ ਦੇ ਖਿਲਾਫ ਖਾਲਿਸਤਾਨ ਦੇ ਖਿਲਾਫ ਮੈਨੂੰ ਇਹ ਮੈਂ ਸ਼ੁਰੂ ਤੋਂ ਆਵਾਜ਼ ਉਠਾ ਰਿਹਾ ਉਹਨਾਂ ਦੇ ਖਿਲਾਫ ਕਾਰਵਾਈਆਂ ਕਰਾਉਣਾ ਪਰਚੇ ਕਰਾਉਣਾ ਜੀ ਇਹ ਜਿਹੜੀਆਂ ਪੋਸਟਾਂ ਨੇ ਇਹ ਅਤਵਾਦੀ ਨਵੇਂ-ਨਵੇਂ ਬਣਾ ਕੇ ਫੇਕ ਆਈਡੀਆਂ ਬਣਾ ਕੇ ਖਾਲਿਸਤਾਨੀ ਜਿਹੜੇ ਟੈਰਰਿਸਟ ਨੇ ਤੇ ਉਹਨਾਂ ਨੇ ਮਰਨਲੀਆਂ ਬਹੁਤ ਬੋਸਟਾਂ ਪਾਈਆਂ ਨੇ ਮਤਲਬ ਕਿ ਹੁਣ ਵੀ ਪਾਈਆਂ ਹੋਈਆਂ ਨੇ ਬਹੁਤ ਕੁਝ ਚੱਲ ਰਿਹਾ ਸਾਡੇ ਨਾਲ ਕਈ ਮੇਰੇ ਨਾਮਾਂ ਤੇ ਫੇਕ ਹਰਕੀਰਤ ਸਿੰਘ ਖਰਾਨੇ ਦੇ ਨਾਮਾਂ ਤੇ ਵੀ ਆਈਡੀਆਂ ਉਹਨਾਂ ਨੇ ਬਣਾਈਆਂ ਹੋਈਆਂ ਕਿਤੇ ਬੱਬਰ ਖਾਲਸਾ ਜਿਹੜਾ ਅਤਵਾਦੀ ਸੰਗਠਨ ਦੇ ਪੇਜ ਆ ਉਹਨਾਂ ਚ ਵੀ ਵਾਇਰਲ ਮੇਰੀ ਫੋਟੋ ਕੀਤੀ ਜਾ ਰਹੀ ਆ ਜੀ ਪਿੱਛੇ ਜੇ ਤੁਹਾਨੂੰ ਪਤਾ ਪਟ્રોલ ਬੰਮ ਨਾਲ ਵੀ ਅਟੈਕ ਹੋਇਆ ਮੇਰੇ ਘਰ ਦੇ ਬਾਹਰ ਹੋਇਆ ਸੀ ਜਦੀ ਜ਼ਿੰਮੇਵਾਰੀ ਬੱਬਰ ਖਾਲਸਾ ਇੰਟਰਨੈਸ਼ਨਲ ਅਤਵਾਦੀ ਸੰਗਠਨ ਨੇ ਲਈ ਸੀ ਹੁਣ ਮੈਂ ਇਹੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਵੀ ਹਿੰਦੁਸਤਾਨ ਚ ਕਾਨੂੰਨ ਆਪਾਂ ਮੋਦੀ ਸਾਹਿਬ ਨੂੰ ਪਹਿਲਾਂ ਵੀ ਬੇਨਤੀ ਕਰਦੇ ਸੀ ਕਾਨੂੰਨ ਸਖਤ ਤੋਂ ਸਖਤ ਬਣਾਉਣੇ ਚਾਹੀਦੇ ਇੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਾਨੂੰਨ ਇੱਥੇ ਸਖਤ ਹੋਣੇ ਚਾਹੀਦੇ ਆ ਹੁਣ ਦੇਖੋ ਜਿਨੇ ਬੰਬ ਮਾਰਿਆ ਤਵਾਦੀ ਨੇ ਜਿਨੇ ਬਹੁਤ ਵੱਡੀ ਦੇਖੋ 113 ਪੀਐਨਸੋਨਾ ਤੇ ਤਾਰਾ ਲਾਈ ਹੋਈ ਆ ਪੁਲਿਸ ਨੇ ਤਾਂ ਠੀਕ ਫੜੇ ਬੰਦੇ ਅੰਦਰ ਕਿਤੇ ਪਰ ਸੱਤ ਬੰਦੇ ਪੁਲਿਸ ਨੇ ਰਾਉਂਡ ਅਪ ਕੀਤੇ ਸੀ ਜਿਨ੍ਹਾਂ ਚੋਂ 6 ਆਂ ਦੀਆਂ ਜ਼ਮਾਨਤਾਂ ਵੀ ਹੋ ਗਈਆਂ ਸੋ ਗੱਲ ਕੀ ਹੈ ਵੀ ਇਹਨਾਂ ਦੇ ਹੌਸਲੇ ਇੰਨੇ ਕੁ بلند ਹੋ ਗਏ ਹੁਣ ਉਹ ਸ਼ਰੀਆਮ ਕਹਿ ਰਹੇ ਨੇ ਵੀ ਤੈਨੂੰ ਗੋਲੀਆਂ ਮਾਰਨੀਆਂ ਤੈਨੂੰ ਹੁਣ ਕਰੋ ਘਰਾਜ ਵੜ-ਵੜ ਮਾਰਾਂਗੇ ਤੇਰੀ ਗੱਡੀ ਤੇ ਅਟੈਕ ਕਰਨੇ ਮਿਸਲਾਂ ਹੱਥ ਤੱਕ ਪੁਲਿਸ ਨੇ ਲਿਖਿਆ ਹੋਇਆ ਮੈਨੂੰ ਤਾਂ ਰੋਜ਼ ਧਮਕੀਆਂ ਲੋਕਲਸ ਨੰਬਰ ਤੋਂ ਆਈ ਡੀਜ਼ ਜਿਹੜੀਆਂ ਇਹ ਤਾਂ ਨਾਰਮਲੀ ਇਹਨਾਂ ਲਈ ਗੱਲ ਹੈ ਇਹ ਕੋਈ ਡਰ ਦੇ ਥੋੜੀ ਨਹੀਂ ਇਹਨੋਂ ਪਤਾ ਪ੍ਰਸ਼ਾਸਨ ਨੂੰ ਕਿਹੜਾ ਸਾਨੂੰ ਚੱਕਣਾ ਹੈ ਜੇ ਅਗਰ ਜੇਲਾ ਦੀ ਵੀ ਗੱਲ ਕਰੀਏ ਤੁਹਾਡੇ ਚਿਫਸਾਂ ਦੇ ਸੁਦੇਸ਼ ਸੂਰੀ ਜਿਹਨਾਂ ਦਾ ਕਤਲ ਹੋਇਆ ਸੀਗਾ ਸੰਦੀਪ ਸੰਨੀ ਵੱਲੋਂ ਕੀਤਾ ਗਿਆ ਸੀਗਾ ਜੇਲ੍ਹ ਚ ਬੰਦ ਉਹਨੇ ਇੰਨਾ ਵੱਡੀ ਹਰਕਤ ਕਰ ਦਿੱਤੀ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦੇਖੋ ਜੀ ਸੰਦੀਪ ਸੰਨੀ ਜਿਹੜਾ ਅਤਵਾਦੀ ਹੈ ਉਹ ਅਮਰਤਪਾਲ ਜਿਹੜਾ ਅਤਵਾਦੀ ਇਸ ਟੈਂਡ ਡਿਬਰੂਗੜ੍ਹ ਚ ਸਰਕਾਰ ਨੇ ਸੁਟਿਆ ਹੋਇਆ ਹੈ ਉਹ ਉਹ ਉਹਦਾ ਹੀ ਗਰੁੱਪ ਹੈ ਸਾਰਾ ਉਹ ਸੁਦੇਸ਼ ਸੂਰੀ ਜੀ ਦਾ ਜੇ ਕਤਲ ਉਹਨੇ ਇਸ ਤਰ੍ਹਾਂ ਹੀ ਸਾਜਿਸ਼ ਨਾਲ ਹੀ ਕੀਤਾ ਸੀ ਉਹਨੇ ਦੇਖੋ ਸ਼ਰੀਆਮ ਉਹਨੇ ਕਤਲ ਕੀਤਾ 15 20 ਪੁਲਿਸ ਦੇ ਮੁਲਾਜ਼ਮ ਵੀ ਨਾਲ ਖੜੇ ਸੀ ਉਹਨਾਂ ਦੇ ਵਿੱਚ ਉਹਨਾਂ ਨੂੰ ਗੋਲੀਆਂ ਮਾਰੀਆਂ ਸੀ ਸੂਰੀ ਸਾਹਿਬ ਨੂੰ ਔਰ ਦੇਖੋ ਕਿੱਡੀ ਵੱਡੀ ਉਹਦੀ ਹਿੰਮਤ ਹੈ ਉਹ ਜੇਲ੍ਹ ਚ ਕਿੰਨਾ ਕੁ ਵੱਡਾ ਬਦਮਾਸ਼ ਬਣ ਕੇ ਰਹਿ ਰਿਹਾ ਹੈ ਜਿਹੜੇ ਆਲਰੇਡੀ ਜੇਲ੍ਹਾਂ ਚ ਲੋ ਕਈ ਦੇਖੋ ਕਾਨੂੰਨ ਸਭ ਲਈ ਇੱਕ ਹੈ ਕੋਈ ਪੁਲਿਸ ਮੁਲਾਜ਼ਮ ਨੇ ਕਿਸੇ ਨੇ ਕੋਈ ਗਲਤੀ ਕੀਤੀ ਉਹ ਵੀ ਚਲੋ ਜੇਲ੍ਹ ਚ ਕੋਈ ਸਜ਼ਾ ਹੋਣੀ ਹੈ ਚਲੋ ਮੈਨੂੰ ਨਹੀਂ ਪਤਾ ਕਿ ਇਸ ਬੇਸ ਤੇ ਉਹ ਅੰਦਰ ਸੀਗੇ ਸਾਹਿਬ ਦਾ ਜੋ ਮੈਨੂੰ ਜੋ ਆਪਾਂ ਨਿਊਜ਼ ਪੜੀ ਹੈ ਡੀਐਸਪੀ ਸਾਹਿਬ ਦਾ ਤੇ ਹੋਰ ਤਪੋ ਦੋ ਪੁਲਿਸ ਦੇ ਮੁਲਾਜ਼ਮ ਸੀ ਜੀ ਤੇ ਉਹਨਾਂ ਤੇ ਉਹਨੇ ਅਟੈਕ ਕੀਤਾ ਉਹ ਇਸ ਟਾਈਮ ਵਿਚਾਰੇ ਇੰਨੀ ਬੁਰੀ ਤਰ੍ਹਾਂ ਜੂਝ ਰਹੇ ਨੇ ਉਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ ਹੋਇਆ ਹੈ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਨੇ ਤੇ ਕਿੱਡੀ ਮਾੜੀ ਗੱਲ ਹੈ ਉਹ ਸੰਦੀਪ ਸਣੀ ਅੱਤਵਾਦੀ ਦੀ ਉਹਨਾਂ ਨੇ ਪੁਲਿਸ ਪੁਲਿਸ ਮੁਲਾਜ਼ਮ ਤੇ ਉਹਨੇ ਹਮਲਾ ਕਰਤਾ ਦੇਖੋ ਬਹੁਤ ਵੱਡੀ ਘਿਣਾਉਣੀ ਹਰਕਤ ਹੈ ਮੈਂ ਇਹੀ ਸਰਕਾਰਾਂ ਨੂੰ ਬੇਨਤੀ ਕਰਨੀ ਚਾਹਨਾ ਵੀ ਇਹੋ ਜਿਹੇ ਜਿਹੜੇ ਅੱਤਵਾਦੀ ਨੇ ਇਹਨਾਂ ਨੂੰ ਪੰਜਾਬ ਤੋਂ ਬਾਹਰ ਸ਼ਿਫਟ ਕੀਤਾ ਜਾਵੇ ਇਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਚ ਰੱਖਣ ਦਾ ਮਤਲਬ ਹੀ ਕੋਈ ਨਹੀਂ ਜੀ ਜੇ ਉਹ ਅਮਰਤਪਾਲ ਦਾ ਗਰੁੱਪ ਸੀ ਅਮਰਤਪਾਲ ਨਾਲ ਸਾਰੀ ਉਹ ਸੂਰੀ ਸਾਹਿਬ ਦੇ ਬ੍ਰਦਰ ਨੇ ਸਾਰੇ ਇਹਨਾਂ ਨੂੰ ਉਹ ਸਬੂਤ ਵੀ ਦਿੱਤੇ ਨੇ ਸੰਦੀਪ ਸਣੀ ਦਾ ਅਮਰਤਪਾਲ ਨਾਲ ਸੰਬੰਧ ਹੋਣੇ ਤੇ ਇਹਨਾਂ ਨੂੰ ਰੱਖੋ ਤੁਸੀਂ ਡਿਬਰੂਗੜ ਨਾਲ ਹੀ ਇਹਨਾਂ ਨੂੰ ਉੱਥੇ ਕਿਤੇ ਦੂਜੀ ਸਟੇਟ ਬਿਲਕੁਲ ਜੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅਗਰ ਅੰਮ੍ਰਿਤਪਾਲ ਦੀ ਗੱਲ ਕਰੀਏ ਜੇ ਪੰਜਾਬ ਦੀ ਜੇਲ੍ਹ ਦੇ ਵਿੱਚ ਆ ਜਾਂਦਾ ਤਾਂ ਇੱਥੇ ਤਾਂ ਬਹੁਤ ਕੁਝ ਹੋ ਜਾਏਗਾ ਪੰਜਾਬ ਦੀ ਜੇਲਾਂ ਚ ਮੰਨ ਲਓ ਜੇ ਉਹ ਕਹਿ ਰਹੇ ਨੇ ਸਾਨੂੰ ਸ਼ਿਫਟ ਕਰੋ ਤੇ ਉਹ ਤਾਂ ਸਭ ਪੰਜਾਬ ਚ ਆਦ ਤੱਕ ਬਚਾ ਜੇਲਾ ਵੀ ਨਹੀਂ ਸੇਫਤ ਹੈ ਬਾਹਰ ਦਾ ਲੋਕੀ ਵੈਸੇ ਜੇਲਾ ਤੋਂ ਜੇਲਾਂ ਤੋਂ ਉਹ ਕਹਿੰਦੇ ਨੇ ਸਾਡੀ ਗੈਂਗਵਾਰ ਉੱਥੇ ਬਣਦੀ ਹੈ ਜੇਲਾਂ ਤੋਂ ਤਾਂ ਇਹਨਾਂ ਨੂੰ ਡਰ ਹੀ ਨਹੀਂ ਹੈਗਾ ਇਹ ਤਾਂ ਕਹਿੰਦੇ ਜੇਲਾਂ ਚ ਅਸੀਂ ਰਾਜੇ ਆ ਦੇਖੋ ਤਾਂ ਉਹਨੇ ਪੁਲਿਸ ਮੁਲਾਜ਼ਮ ਨਹੀਂ ਛੱਡੇ ਸੰਦੀਪ ਵੱਤ ਵੱਦੀ ਨੇ ਦੇਖ ਲਓ ਹੁਣ ਇਹੋ ਜਿਹ ਇਹਨਾਂ ਨੂੰ ਉਹੋ ਜਿਹੀਆਂ ਹਰਕਤਾਂ ਇਹਨਾਂ ਨੂੰ ਕਹਿ ਲੋ ਵੀ ਕਾਲ ਕੋਠੜੀਆਂ 'ਚ ਰੱਖਣਾ ਚਾਹੀਦਾ ਜਿੱਥੇ ਇਹਨਾਂ ਨੂੰ ਪਤਾ ਲੱਗੇ ਵੀ ਕੀ ਹੁੰਦੀ ਹੈ ਕਿਸੇ ਨੂੰ ਗੋਲੀ ਮਾਰਨੀ ਕਿਸੇ ਨੂੰ ਸਜ਼ਾ ਆਪ ਦੇ ਆਪ ਨੂੰ ਇਹ ਰੱਬ ਸਮਝੀ ਬੈਠੇ ਨੇ ਵੀ ਕਿਸ ਤਰ੍ਹਾਂ ਇਹਨਾਂ ਨੂੰ ਆਪ ਇੰਨੀ ਚੀਜ਼ ਦੀ ਉੱਥੇ ਸਮਝ ਸਰਕਾਰਾਂ ਨੂੰ ਇਹ ਅਕਲ ਦੇਣੀ ਚਾਹੀਦੀ ਵੀ ਕਿੱਦਾਂ ਇਹਨਾਂ ਨੂੰ ਸਜ਼ਾ ਦੇਣੀ ਹੈ ਕਾਲ ਕੋਠੜੀ 'ਚ ਰੱਖ ਕੇ ਟਾੜੀਆਂ ਵੀ ਲਗਾਤਾਰ ਧਮਕੀਆਂ ਦੇ ਆਪਾਂ ਦੇਖਦੇ ਫੇਸਬੁੱਕ ਸੇ ਤੁਸੀਂ ਫਿਰ ਕੀ ਕਰਦੇ ਹੋ ਕੰਪਲੇਂਟਸ ਕਰਦੇ ਹੋ ਕੋਈ ਉਸ ਤੇ ਵਿੱਚ ਕੁਝ ਸਾਹਮਣੇ ਆਂਦਾ ਕੁਝ ਨਹੀਂ ਦੇਖੋ ਜੀ ਕੰਪਲੇਂਟਸ ਮੈਂ ਤਾਂ ਕਰ ਦਿੰਨਾ ਮੇਰਾ ਤਾਂ ਸਾਰਾ ਫੋਨ ਐਨਆਈਏ ਮਾਨਯੋਗ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਉਹ ਮੇਰਾ ਫੋਨ ਟ੍ਰੇਸ ਕਰ ਰਹੀ ਆ ਮੇਰੀ ਸਾਰਾ ਜੋ ਵੀ ਜਿਹੜੇ ਅੱਤਵਾਦੀ ਫੜੇ ਗਏ ਸੀ ਜਿਨ੍ਹਾਂ ਦੀ ਹੁਣ ਤੁਹਾਨੂੰ ਕਿਹਾ ਜਮਾਨਤਾ ਵੀ ਹੋ ਗਿਆ ਜਿਨ੍ਹਾਂ ਨੇ ਪ੍ਰੋਬਲਮ ਮਾਰਿਆ ਸੀ ਐਨਆਈਏ ਨੇ ਮੇਰੀ ਸਾਰੀ ਜਾਂਚ ਕੀਤੀ ਹੈ ਅੱਤਵਾਦੀਆਂ ਨੇ ਉਹਨਾਂ ਨੇ ਮੰਨਿਆ ਵੀ ਇਹ ਇਹਨਾਂ ਦੀ ਜਿਹੜੀ ਜਮਾਨਤ ਹੈ ਉਹ ਗਲਤ ਹੋਈ ਹੈ ਵੀ ਨਹੀਂ ਸੀ ਹੋਣੀ ਚਾਹੀਦੀ ਮੇਰਾ ਸਾਰਾ ਕੇਸ ਐਨਆਈਏ ਦੇਖ ਰਹੀ ਹੈ ਸਾਰਾ ਫੋਨ ਵੀ ਮੇਰਾ ਐਨਆਈਏ ਟਰੇਸ ਕਰ ਰਹੀ ਹੈ ਪੰਜਾਬ ਪੁਲਿਸ ਦੇ ਜਿਹੜੇ ਸਾਈਬਰ ਕ੍ਰਾਈਮ ਸੈੱਲ ਹੈ ਸੀਆਈਏ ਸੈੱਲ ਹੈ ਸਾਰਾ ਕੁਝ ਦੇਖ ਲੈਨੇ ਹੁਣ ਕਿਉਂ ਨਹੀਂ ਕਾਰਵਾਈ ਹੁੰਦੀ ਕਿਉਂ ਨਹੀਂ ਫੜਦੇ ਸਭ ਪਤਾ ਉਹਨਾਂ ਨੂੰ ਇੱਕ ਇੱਕ ਚੀਜ਼ ਦਾ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੈ ਜਿਓ ਚਾਹਣ ਤਾਂ ਸਭ ਕੁਝ ਕਰ ਸਕਦੇ ਨੇ ਹੁਣ ਪਤਾ ਨਹੀਂ ਕਿਸ ਚੀਜ਼ ਦਾ ਇੰਤਜ਼ਾਰ ਹੋ ਰਿਹਾ ਜਾਂ ਮੇਰੀ ਮੌਤ ਦਾ ਇੰਤਜ਼ਾਰ ਹੋ ਰਿਹਾ ਜਾਂ ਮੈਨੂੰ ਦੁਬਾਰਾ ਮੇਰੇ ਤੇ ਗ੍ਰੇਨੇਡ ਦੀਆਂ ਧਮਕੀਆਂ ਆ ਗਈਆਂ ਇਹ ਕਿੱਦਾਂ ਫੇਸ ਕਰਦੇ ਹੋ ਜਦੋਂ ਲਗਾਤਾਰ ਤੁਸੀਂ ਫੇਸਬੁੱਕ ਤੇ ਦੇਖਦੇ ਹੋ ਆਪਣੀ ਤੁਹਾਡੀ ਪੋਸਟ ਪਈ ਹੁੰਦੀ ਹੈ ਕਿ ਇਦਾਂ ਭੋਗਿਆ ਤੇ ਤੁਹਾਨੂੰ ਤਾਂ ਕੌ ਲਾਂਦੀਆਂ ਹੋਣੀਆਂ ਸਾਰੇ ਜਿੰਨੇ ਵੀ ਤੁਹਾਡੇ ਲਿੰਕ ਦੇ ਵਿੱਚ ਹੈ ਤੇ ਫਿਰ ਕਿਸ ਤਰ੍ਹਾਂ ਫੇਸ ਕਰਦੇ ਹੋ ਦੇਖੋ ਮੈਡਮ ਤੁਸੀਂ ਵੀ ਦੇਖੀਏ ਮੈਂ ਤਾਂ ਨਹੀਂ ਤੁਹਾਨੂੰ ਦਿਖਾਈ ਸਭ ਤੁਸੀਂ ਵੀ ਮੇਰੀ ਫੇਸਬੁੱਕ ਸਭ ਦੇਖਦੇ ਹੋ ਇਸ ਤਰ੍ਹਾਂ ਹੀ ਸਾਰੇ ਮੇਰਾ ਬਹੁਤ ਵੱਡੇ 11 ਸਟੇਟਾਂ ਚ ਸਾਡੀਆਂ ਟੀਮਾਂ ਨੇ ਮੇਰੇ ਆਪ ਤੇ ਸਾਥ ਸੰਬੰਧੀ ਬੈਠੇ ਨੇ ਬਹੁਤ ਵੱਡੀਆਂ ਟੀਮਾਂ ਸਾਡੀਆਂ ਬੈਠੀਆਂ ਨੇ ਸਭ ਉਹ ਦੇਖਦੇ ਚੈੱਕ ਕਰਦੇ ਨੇ ਸਾਰੇ ਫੋਨ ਕਰਦੇ ਨੇ ਕਹਿੰਦੇ ਵੀ ਕੀ ਗੱਲ ਹੋ ਗਈ ਕਈਆਂ ਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਵੀ ਇਹ ਫੇਕ ਹੈ ਕਈ ਮੈਂ ਬਹੁਤ ਇਸ ਟਾਈਮ ਕਹਿ ਲੋ ਵੀ ਸਾਰੀਆਂ ਤੁਸੀਂ ਫੇਸ ਕਰ ਰਹੇ ਹੋ ਕੰਮ ਇਹ ਬਹੁਤ ਚੀਜ਼ਾਂ ਲਈ ਇਹ ਖਰਾਬ ਹੋਇਆ ਪਿਆ ਹੁਣ ਕੀ ਕਰੀ ਮੈਂ ਤਾਂ ਪ੍ਰਸ਼ਾਸਨ ਨੂੰ ਮੈਡਮ ਕਹਿ ਸਕਦਾ ਆਪ ਥੋੜਾ ਗੋਲੀ ਇਹਨਾਂ ਨੂੰ ਮੈਂ ਕੋਈ ਬੰਦੂਕ ਲੈ ਕੇ ਆ ਮਾਰਨ ਜਾਣਾ ਪ੍ਰਸ਼ਾਸਨ ਨਹੀਂ ਮਾਰਨਾ ਨਾ ਪ੍ਰਸ਼ਾਸਨ ਨਹੀਂ ਸਾਰਾ ਕੁਝ ਕਰਨਾ ਇਹ ਤਾਂ ਤਾਂ ਪ੍ਰਸ਼ਾਸਨ ਨੂੰ ਕਹਿਣਾ ਮੈਡਮ ਪ੍ਰਸ਼ਾਸਨ ਨੂੰ ਕੰਪਲੇਂਟ ਦੇਣੀ ਹੈ ਲਗਾਤਾਰ ਮੈਂ ਦੇ ਰਿਹਾ ਕੰਪਲੇਂਟਸ ਉਹਨਾਂ ਨੂੰ ਇੱਕ ਇੱਕ ਚੀਜ਼ ਦਾ ਸਭ ਪਤਾ ਲੱਗਦਾ ਇੱਕ ਇੱਕ ਚੀਜ਼ ਮੇਰੀ ਟਰੇਸ ਤੇ ਹੈ ਜੀ ਮੇਰੀ ਕੰਪਲੇਂਟ ਤੋਂ ਪਹਿਲਾਂ ਹੀ ਪ੍ਰਸ਼ਾਸਨ ਕੋਲ ਕੰਪਲੇਂਟ ਪਹੁੰਚ ਜਾਂਦੀ ਹੈ ਸੋ ਇਹ ਹੁਣ ਪ੍ਰਸ਼ਾਸਨ ਦਾ ਕੰਮ ਹੈ ਨਾ ਪਰ ਇਹਨਾਂ ਦੇ ਹੌਸਲੇ ਇਹਨੇ ਬੁਲੰਦ ਨੇ ਇਹ ਅੱਤਵਾਦੀਆਂ ਦੇ ਹੋਸ ਰਹੀਆਂ ਨੇ ਬੁਲੰਦਾ ਇਹਨਾਂ ਨੂੰ ਕੋਈ ਡਰ ਹੀ ਕੋਈ ਨਹੀਂ ਜੇ ਬੰਬ ਮਾਰਨ ਦੀਆਂ ਜਮਾਨਤਾਂ ਹੋ ਸਕਦੀਆਂ ਨੇ ਤੇ ਫਿਰ ਇਹ ਨੋਰਮ ਇਹ ਉਹਨਾਂ ਲਈ ਚੀਜ਼ ਤਾਂ ਇਹ ਨੋਰਮਲੀ ਚੀਜ਼ ਹੈ ਸੋ ਇਸ ਕਾਰਨ ਮੈਂ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਗ੍ਰਹਿ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਕਾਨੂੰਨ ਸਖਤ ਬਣਾਉਣ ਜਿਹੜੇ ਅੱਤਵਾਦੀ ਗੈਂਗਸਟਰ ਇਹੋ ਜੇ ਕੰਮ ਕਰ ਰਹੇ ਨੇ ਸ਼ਰੀਆਮ ਗੋਲੀਆਂ ਮਾਰੇ ਨੇ ਬੰਬ ਮਾਰ ਰਹੇ ਨੇ ਇਹਨਾਂ ਦਾ ਸਿੱਧਾ ਐਨਕਾਊਂਟਰ ਕਰ ਦੇਣਾ ਚਾਹੀਦਾ ਇਹਨਾਂ ਨੂੰ ਜੇਲ੍ਹਾਂ ਚ ਰੱਖਣ ਦੀ ਲੋੜ ਸੋ ਮੈਂ ਤਾਂ ਅਸੀਂ ਤਾਂ ਹੀ ਬੇਨਤੀਆਂ ਹੀ ਕਰ ਸਕਦੇ ਆ ਜੀ ਬਾਕੀ ਜਿੰਨੀ ਤੇ ਸਾਡੀ ਲਿਖੀ ਹੈ ਜਿੰਨੀ ਤੇ ਸਵਾਸ ਆ ਸਮਾਜ ਦੀ ਸੇਵਾ ਕਰਦੇ ਰਵਾਂਗੇ ਅੱਤਵਾਦ ਖਾਲਿਸਤਾਨ ਦੇ ਖਿਲਾਫ ਹਮੇਸ਼ਾ ਅਸੀਂ ਆਵਾਜ਼ ਆਪਣੀ ਬੁਲੰਦ ਕੀਤੀ ਹੈ ਉਹ ਕਰਦੇ ਰਵਾਂਗੇ ਅਸੀਂ ਇਹਨਾਂ ਗੱਲਾਂ ਤੋਂ ਨਹੀਂ ਡਰਦੇ ਸਨਤਨ ਦਾ ਕੰਮ ਅਸੀਂ ਕਰਦੇ ਰਵਾਂਗੇ ਜੀ ਅਗਰ ਦੇਖੀਏ ਪੰਜਾਬ ਦੇ ਵਿੱਚ ਜੋ ਇੰਡਸਟਰੀ ਦੇ ਵਿੱਚ ਆਪਣੇ ਪ੍ਰਵਾਸੀ ਆ ਕੇ ਕੰਮ ਕਰਦੇ ਨੇ ਉਹਨਾਂ ਨੂੰ ਕਿਹਾ ਗਿਆ ਹੈ ਕਿ ਬਾਹਰ ਕੱਢਿਆ ਜਾਵੇ ਤੇ ਪੰਜਾਬ ਜਿਹੜਾ ਹੈ ਬਚਾਇਆ ਜਾਵੇ ਇਸ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜੀ ਪ੍ਰਵਾਸੀ ਆਪਣੇ ਭਰਾ ਨੇ ਠੀਕ ਹੈ ਆਪਣੇ ਭਰਾ ਨੇ ਪ੍ਰਵਾਸੀ ਹਿੰਦੁਸਤਾਨ ਚ ਸਾਰੇ ਪਾਸੇ ਉਹੀ ਰਹਿ ਰਹੇ ਨੇ ਠੀਕ ਹੈ ਜੀ ਸਾਰੇ ਆਪਣੇ ਸਿੱਖ ਭਾਈਚਾਰਾ Hindu ਭਾਈਚਾਰਾ ਪ੍ਰਵਾਸੀ ਭਾਈਚਾਰਾ ਸਾਰੇ ਰਹਿ ਰਹੇ ਨੇ ਹਾਂ ਜਿਹੜਾ ਗਲਤ ਹੈ ਸਾਰੇ ਤਾਂ ਨਹੀਂ ਪ੍ਰਵਾਸੀ ਗਲਤ ਜਿਹੜਾ ਗਲਤ ਹੈ ਜਿੰਨੇ ਗਲਤ ਕੀਤਾ ਉਹਨੂੰ ਚਾਹੇ ਫਾਂਸੀ ਦੇ ਫੰਦੇ ਤੇ ਚੜਾਓ ਸਭ ਦਾ ਕਾਨੂੰਨ ਨੂੰ ਕਾਨੂੰਨ ਤਾਂ ਸਭ ਲਈ ਇੱਕ ਹੈ ਨਾ ਸਾਰੇ ਪ੍ਰਵਾਸੀ ਥੋੜਾ ਇੱਕ ਜੇ ਮੰਨ ਲਓ ਸਵਾ ਚੋਂ ਇੱਕ ਮਾੜਾ ਹੋ ਜੇ ਤੇ 99 ਥੋੜਾ ਮਾੜੇ ਹੋ ਜਾਣਗੇ ਸੋ ਮੈਂ ਗੱਲ ਕਹਿਣੀ ਚਾਹਨਾ ਵੀ ਜਿਹੜਾ ਇਹ ਕਹਿ ਰਹੇ ਨੇ ਕਈ ਜਥੇਬੰਦੀਆਂ ਪ੍ਰਵਾਸੀਆਂ ਨੂੰ ਬਾਹਰ ਕੱਢੋ ਇਹ ਗੱਲ ਗਲਤ ਹੈ ਪ੍ਰਵਾਸੀਆਂ ਦੇਖੇ ਜਿਵੇਂ ਤਾਂ ਆਪਣੇ ਪੰਜਾਬੀ ਮੁੰਡੇ ਜਾਂ ਯੂਥ ਜਿਹੜਾ ਕੰਮ ਵੀ ਨਹੀਂ ਕਰਦਾ ਅੱਜਕੱਲ ਜੋ ਪ੍ਰਵਾਸੀ ਕਰ ਦਿੰਦੇ ਨੇ ਬਾਹਰੋਂ ਆ ਕੇ ਮੈਂ ਉਹੀ ਕਹਿਣਾ ਵੀ ਪ੍ਰਵਾਸੀ ਸਾਰੇ ਗਲਤ ਨਹੀਂ ਪ੍ਰਵਾਸੀ ਸਾਰੇ ਗਲਤ ਨਹੀਂ ਜੇ ਕੋਈ ਗਲਤ ਹੈ ਤੇ ਕਾਨੂੰਨ ਉਹਨਾਂ ਨੂੰ ਸਾਰੋਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਚਾਹੇ ਉਹਨੂੰ ਸਰਕਾਰ ਫਾਂਸੀ ਦੇ ਫੰਦੇ ਤੇ ਲਟਕਾਵੇ ਚਾਹੇ ਉਹ ਦਾ ਇਨਕਾਉਂਟਰ ਕਰੇ ਚਾਹੇ ਉਹ ਜੇਲ੍ਹਾਂ ਹੀ ਸੁੱਟੇ ਇਹ ਪ੍ਰਸ਼ਾਸਨ ਦਾ ਕੰਮ ਹੈ ਨਾ ਆਪਾਂ ਕੌਣ ਹੁੰਨੇ ਆ ਪ੍ਰਵਾਸੀਆਂ ਨੂੰ ਭੇਜੋ ਪ੍ਰਵਾਸੀਆਂ ਨੂੰ ਬਾਹਰ ਭੇਜੋ ਸਾਰੇ ਪ੍ਰਵਾਸੀ ਮਾੜੇ ਨਹੀਂ ਹੈਗੇ ਜੇ ਕੋਈ ਗਲਤ ਹੈ ਉਹਨੂੰ ਕਾਨੂੰਨ ਅਨੁਸਾਰ ਸਜ਼ਾ ਮਿਲੇ ਜੀ ਸੋ ਬਿਲਕੁਲ ਇਹ ਸੀਗੇ ਚੈਨਲ Shiv Sena ਲੀਡਰ ਹਰਕੀਰਤ ਸਿੰਘ ਖੁਰਾਨਾ ਜਿੰਨਾਂ ਵੱਲੋਂ ਕਾਫੀ ਦੇਰ ਤੋਂ ਲੋ ਤੁਸੀਂ ਦੇਖਿਆ ਫੇਸਬੁੱਕ ਤੇ ਇਹਨਾਂ ਦੀਆਂ ਪੋਸਟਾਂ ਕੁਝ ਗੈਂਗਸਟਰ ਵੱਲੋਂ ਧਮਕੀਆਂ ਵੀ ਆਉਂਦੀਆਂ ਤੇ ਪੋਸਟਾਂ ਪਾਈ ਜਾਂਦਾ ਕਿ ਇਹਨਾਂ ਦਾ ਭੋਗ ਹੈ ਸੋ ਇਸ ਬਾਰੇ ਇਹਨਾਂ ਨੇ ਕਾਫੀ ਜਿਹੜੀ ਹੈ ਥ੍ਰੈਟਸ ਦੀ ਗੱਲ ਕਰ ਲਈ ਹੈ ਜਾਂ ਪੋਸਟ ਦੀ ਗੱਲ ਕਰ ਲਈ ਹੈ ਤਾਂ ਇਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹ ਜਿਹੜਾ ਹੈ ਚਾਹੀਓ ਗੈਂਗਸਟਰ ਹੈ ਅਤਵਾਦੀ ਨੇ ਉਹਨਾਂ ਨੂੰ ਜਿਹੜਾ ਕੀ ਹੈ ਫੜਿਆ ਜਾਵੇ ਤੇ ਇਦਾਂ ਦੇਤੇ ਜਿਹੜੀ ਹੈ ਨਕੇਲ ਪਾਈ ਜਾਵੇ ਇਹਦਾ ਦੀ ਅਪਡੇਟਸ ਨਾਲ ਬਣੇ ਰੋ ਰਿਆਸਤ ਨਿਊਜ਼ ਦੇ ਨਾਲ